ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਗੇ ਵੀ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਦਿਖਾਈ ਦੀਆਂ ਵਾ ਤੇ ਅੱਜ ਵੀ ਕਾਫੀ ਗਿਣਤੀ 'ਚ ਪਸ਼ੂ ਆ ਜਿਹੜੇ ਵੀਰ ਜੀ ਉਹਨਾਂ ਦੇ ਕੋਲ, ਜਿਨ੍ਹਾਂ 'ਚ ਕੋਈ ਸੱਜਰ ਸੂਈ ਆ, ਕੋਈ ਤੋਕੜ ਗੱਭਣਿਆ ਤੇ ਕੋਈ ਬੱਚੇ ਤੋਂ ਬਿਨਾਂ ਵਾ। ਇੱਕ ਆ ਮੱਝ ਵੀ ਤੁਹਾਨੂੰ ਚੰਗੇ ਰਿਕਾਰਡ ਵਾਲੀ ਤੋਕੜ ਗੱਭਣ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਇਹ ਵੀ ਜਿਹੜੀਆਂ ਵਾ ਸੂਈਆਂ ਵਾ ਉਹਨਾਂ ਦੀਆਂ ਇੱਥੇ ਆ ਕੇ ਆਪਣੀ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜੀ ਤੋਕੜ ਗੱਭਣ ਆਪਣੀ ਚੈੱਕ ਪਾਸ ਕਰਵਾ ਕੇ ਖੜੋ। ਤੇ ਬਾਕੀ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ?
ਹੋਰ ਵੀਰ ਜੀ ਠੀਕ ਠਾਕ ਜੀ?
ਬਸ ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਜੀ ਨਾਂ ਸੁਖਵੰਤ ਸਿੰਘ ਜੀ, ਪਿੰਡ ਭੱਖਾ ਸਿੰਘ ਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਹੈ। ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਤਰਵੰਜਾ ਸੱਤ ਇਕਵੰਜਾ।
ਠੀਕ ਹੈ।
ਹਾਂਜੀ,
ਤੇ ਬਾਕੀ ਇਹ ਆ ਵੀ ਅਜਨਾਲੇ ਦੇ ਬਿਲਕੁਲ ਨਾਲ ਹੀ ਪਿੰਡ ਆ ਨਾ ਆਪਣਾ?
ਬਿਲਕੁਲ ਨਾਲ ਹੀ ਅਜਨਾਲੇ ਤੋਂ ਦੋ ਕਿਲੋਮੀਟਰ ਪਹਿਲਾਂ ਵਾ ਅੰਮ੍ਰਿਤਸਰ ਤੋਂ ਆਉਂਦੇ ਆ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ ਵੀਰ ਜੀ,
ਤੇ ਇੱਕ ਮੱਝ ਆ ਤੇ ਬਾਕੀ ਗਾਵਾਂ ਹਨਾ?
ਬਾਕੀ ਗਾਵਾਂ। ਹਾਂਜੀ, ਮੱਝ ਹੀ ਵਿਖਾ ਲਈ ਪਹਿਲਾਂ।
ਪਹਿਲਾਂ ਮੱਝ ਹੀ ਵਿਖਾ ਦਈਏ ਫਿਰ। ਬਾਕੀ ਚੰਗੇ ਕੱਦ ਕਾਠ 'ਚ ਆ, ਭਾਰੀ ਆ ਮੱਝ ਜਿਹੜੀ ਆ।
ਹਾਂਜੀ ਹਾਂਜੀ
ਥਾਣੇ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ ਹੈ?
ਵੀਰ ਜੀ, ਇਹ ਸਾਢੇ ਪੰਜਾਂ ਮਹੀਨਿਆਂ ਦੀ ਹੈ, ਚੈੱਕ ਪਾਸ ਹੈ ਵੀਰ ਜੀ।
ਚੈੱਕ ਪਾਸ ਆ। ਦੁੱਧ ਦਿੰਦੀ ਜੇ?
ਦੁੱਧ ਵਿੱਚ ਹੀ ਹੈਗਾ ਜੀ, ਅੱਠੀ ਪੈਰੀ ਜੇ ਪੰਜ ਲੀਟਰ ਦੁੱਧ ਹੈਗਾ ਜੀ ਇੱਕ ਟਾਈਮ ਦਾ, ਅੱਠੀ ਪੈਰੀ।
ਅੱਛਾ, ਇੱਕ ਟਾਈਮ ਮਿਲਦੇ, ਇੱਕ ਟਾਈਮ ਹੀ ਮਿਲਦੀ ਆ ਤੇ ਪੰਜ ਕਿੱਲੋ ਦੁੱਧ ਜਿਹੜਾ ਕਹਿੰਦੇ ਹੈਗਾ।
ਹਾਂਜੀ ਹਾਂਜੀ
ਇਹ ਦੁੱਧ ਇਹਨੇ ਸੱਜਰ ਨੇ ਚੰਗਾ ਕੱਢਿਆ ਹੋਣਾ ਵਾ।
ਹਾਂਜੀ ਹਾਂਜੀ ਵੀਰ ਜੀ, ਚੌਦਾਂ ਪੰਦਰਾਂ ਲੀਟਰ ਦੁੱਧ ਜਿਹੜਾ ਇਹਨੇ ਕੱਢਿਆ ਸੱਜਰ ਨੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਭਾਰੀ ਆ ਮੱਝ ਸਰੀਰੋਂ ਜਿਹੜੀ ਆ, ਚੰਗੇ ਕੱਦ ਕਾਠ 'ਚ ਆ। ਬਾਕੀ ਗੋਲ ਸਿੰਗ ਦੀ ਮੱਝ ਆ। ਪੂਛ ਨਹੀਂ ਜਿਹੜੀ ਇਹਦੀ ਹੈਗੀ, ਪੂਛ ਥੋੜੀ ਜਿਹੀ ਆ ਬਸ। ਬਾਕੀ ਪਿਛਲੇ ਪੈਰ ਵੀ ਇਹਦੇ ਚਿੱਟੇ ਆ। ਬਾਕੀ ਜਿੱਦਣ ਤਿਆਰ ਹੋਈ ਥੱਲੇ ਚੰਗੀ ਭਰੂਗੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਦੇ ਵਿੱਚ ਇਹਦਾ ਸੱਠ ਹਜ਼ਾਰ ਕਰਦੇ ਜੇ, ਹਾਂ ਨਾ ਜਿਹੜੀ ਪਚਵੰਜਾ ਹਜ਼ਾਰ ਦੀ ਦਾਂਗੇ।
ਅੱਛਾ, ਹੋਰ ਕਰ ਦਈਏ ਮਾਨ ਆਪ ਹੀ ਕਰ ਦੋ।
ਕਰਾ ਦਿਓ ਤੁਸੀਂ, ਕਰਾ ਦਿਓ।
ਕਿੰਨੇ ਦੀ ਦੇ ਦੋਗੇ?
ਦੋ ਹਜ਼ਾਰ ਜੀ ਛੱਡ ਦਾਂਗੇ।
ਦੋ ਨਾ ਛੱਡੀਏ,
ਨਹੀਂ, ਦੋ ਹੀ
ਪੂਰੇ ਪੰਜਾਹ ਦੀ।
ਦੇ ਦਾਂਗੇ ਵੀਰ ਜੀ।
ਅੱਛਾ, ਪੂਰੇ ਪੰਜਾਹ ਦੀ ਦੇ ਦੋਗੇ। ਹੋਰ ਕਰ ਦੋਗੇ ਮਾਨ ਮੌਕੇ ਤੇ?
ਉਹ ਵੀ ਮੌਕੇ ਤੇ ਫੋਨ ਆਊਗਾ ਤਾਂ ਕਰ ਦਾਂਗੇ ਵੀਰ ਜੀ, ਫੋਨ ਲਾਵੇ ਵੀਰ ਜੀ, ਕਰ ਦਾਂਗੇ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਤੇ ਮੌਕੇ ਤੇ ਹੋ ਜਾਊਗਾ ਹਨਾ। ਪੰਜਾਹ ਹਜ਼ਾਰ ਤੇ ਜਿਹੜਾ ਕਹਿੰਦੇ ਵੀ ਇਹਦਾ ਮਾਨਤਾ ਨਾ ਕਰ ਦਾਂਗੇ। ਗਾਵਾਂ ਦਿਖਾ ਦਈਏ ਫਿਰ।
ਹਾਂਜੀ,
ਗਾਵਾਂ ਹੁਣ ਤੁਹਾਨੂੰ ਇੱਧਰੋਂ ਸ਼ੁਰੂ ਕਰਦੇ ਹਾਂ। ਇਹ ਤਾਜੀ ਸੂਈ ਜੇ?
ਇਹ ਤਾਜੀ ਵੀਰ ਜੀ ਸੂਈ ਅੱਜ ਪੰਜਵਾਂ ਦਿਨ ਹੋਇਆ ਜੀ।
ਕੀ ਜੇ ਇਹਦੇ ਮਗਰ?
ਵੱਛਾ ਵੀਰ ਜੀ ਮਗਰ
ਆਹ ਵੱਛਾ ਹੈ ਜਿਹੜਾ ਇਹਦੇ ਮਗਰ, ਤਾਜ਼ਾ ਹੀ ਆ ਬੱਚਾ। ਤੇ ਬਾਕੀ ਆ ਥਣ ਵੀ ਆਪਾਂ ਦੇਖ ਸਕਦੇ ਹਾਂ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਸਾਈਜ਼ ਦੇ ਚਾਰੇ ਥਣ ਆ। ਸੂਆ ਕਿੰਨਵਾਂ ਜੇ ਇਹਦਾ?
ਸੂਆ ਵੀਰ ਜੀ ਪਹਿਲਾਂ ਹੀ ਹੈ।
ਠੀਕ ਹੈ। ਤੇ ਹੈਗੀ ਜਿਹੜੀ ਜਰਸੀ ਕ੍ਰੋਸ ਚ ਆ ਨਾ?
ਹਾਂਜੀ, ਜਰਸੀ ਕ੍ਰੋਸ ਜੇ, ਦੰਦਾਂ ਜੇ ਚੌਕੀ ਜੇ ਮੂੰਹ।
ਅੱਛਾ, ਕਿੰਨਾ ਕਰ ਗਈ ਦੁੱਧ ਦੇ?
ਹਾਂਜੀ ਹਾਂਜੀ। ਇਹ ਦੁੱਧ ਵੀਰ ਜੀ ਕੋਈ ਪੰਦਰਾਂ ਸੋਲਾਂ ਲੀਟਰ ਜਿਹੜਾ ਹੁਣ ਮੌਕੇ ਤੇ ਤਿਆਰ ਹੈ।
ਤਿਆਰ ਮੌਕੇ ਤੇ।
ਹਾਂਜੀ,
ਅੱਛਾ, ਅਜੇ ਤੇ ਵੱਧ ਵੀ ਜਾਊਗੀ ਕਿ?
ਵਧੂ ਵੀਰ ਜੀ, ਵਧੂ, ਅਜੇ ਸਾਰੇ ਹਫਤਾ ਹੋਇਆ ਸੂਈ ਨੂੰ ਤੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ, ਦੰਦ ਚੈੱਕ ਕਰਾ ਦਈਏ ਇਹਦੇ।
ਹਾਂਜੀ ਹਾਂਜੀ ਵੀਰ ਜੀ।
ਆਹ ਦੇਖ ਸਕਦੇ ਜੀ, ਪਿਓਰ ਚਾਰ ਦੰਦ ਆ ਜਿਹੜੀ। ਚਲੋ ਆ ਲੈ। ਦੁੱਧ ਜਿਹੜਾ ਕਹਿੰਦੇ ਵੀ ਹੁਣ ਪੰਦਰਾਂ ਲੀਟਰ ਮੌਕੇ ਤੇ ਤਿਆਰ ਆ। ਬਾਕੀ ਉਹ ਤੁਸੀਂ ਆਪਣਾ ਦੋ ਟਾਈਮ ਚੋ ਕੇ ਲੈ ਜਾਣਾ ਹੈ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲੇ। ਬਾਕੀ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਤੇ ਕੱਦ ਕਾਠ ਪੱਖੋਂ ਐਚ ਐਫ ਗਾਵਾਂ ਵਰਗਾ ਕੱਦ ਹੈ ਇਹਦਾ। ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਉੱਚਾ ਆਇਆ ਕੱਦ ਇਹਦਾ ਹੈ ਜਿਹੜਾ ਫਿਕਸ ਜਿਹਾ ਬਣਾ। ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਪਚਵੰਜਾ ਹਜ਼ਾਰ ਕਰ ਦਾਂਗੇ ਤੇ ਦੋ ਹਜ਼ਾਰ ਰੁਪਇਆ ਵੀਰ ਜੀ ਛੱਡ ਦਾਂਗੇ।
ਅੱਛਾ, ਕਿੰਨੇ ਦੀ?
ਹਾਂਜੀ, ਤਰਵੰਜਾ ਹਜ਼ਾਰ ਦੀ ਕਰ ਦੋ, ਕਰਾ ਦਿਓ ਤੁਸੀਂ, ਕਰਾ ਦਿਓ, ਕਰ ਦਿਓ ਜੀ,
ਹੋਰ ਕਰ ਦਈਏ ਮਾਨ, ਇੱਕੋ ਗੱਲ ਕਰ ਦਈਏ ਫਿਰ, ਪੰਜਾਹ ਚ ਦੋ ਛੱਡ ਦਈਏ ਇਹਦਾ ਫਿਰ।
ਛੱਡ ਦਾਂਗੇ ਵੀਰ ਜੀ।
ਅੱਛਾ, ਅੜਤਾਲੀ ਹਜ਼ਾਰ ਦੀ ਦੇ ਦੋਗੇ।
ਠੀਕ ਹੈ ਜੀ। ਬਾਕੀ ਇਹ ਠੰਡੀ ਧੀਰੀ ਹੈ।
ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਾਂ, ਇਹ ਬੱਚੇ ਤੋਂ ਬਿਨਾਂ ਹੀ ਆ ਨਾ?
ਹਾਂਜੀ। ਇਹ ਬੱਚੇ ਦਾ ਬੜਾ, ਇਹ ਵੀਡੀਓ ਵਿੱਚ ਬੱਚੇ ਦੀ ਹੈਗੀ ਮੇਰੇ ਕੋਲ ਆਣ ਕੇ ਇਹਦੀ ਬੱਚੀ ਮਰ ਗਈ ਹੈ।
ਅੱਛਾ, ਤੇ ਇਹਦੇ ਕੋਲ ਦੁੱਧ
ਹਾਂਜੀ। ਦੁੱਧ ਵਿੱਚ ਇਹਦੇ ਕੋਲ ਦਸ ਤੋਂ ਗਿਆਰਾਂ ਲੀਟਰ ਹੈਗਾ ਜੀ।
ਹੈਗਾ ਦਸ ਲੀਟਰ ਦੁੱਧ?
ਹਾਂਜੀ ਹਾਂਜੀ, ਪੱਕਾ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਦਸ ਕੁ ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਥਣ ਚੰਗਾ ਦੂਰ ਦੂਰ ਲੱਗਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ ਤੀਹ ਹਜ਼ਾਰ ਰੁਪਇਆ ਕਰਦੇ ਜੀ ਤੇ ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਅੱਛਾ, ਦੋ ਨਾ ਛੱਡੀਏ ਫਿਰ, ਪੰਜ ਹੀ ਛੱਡੀਏ ਪੂਰਾ, ਪੰਜੀ ਦੀ ਦੇ ਦਈਏ।
ਹਾਂਜੀ, ਪੰਜ ਹੀ ਛੱਡ ਦਿੰਦੇ, ਦੇ ਦਾਂਗੇ ਵੀਰ ਜੀ, ਹਾਂ ਨਾ ਹੀ ਪੂਰੀ।
ਠੀਕ ਹੈ।
ਠੀਕ ਹੈ।
ਤੇ ਹੁਣ ਆ ਜਿਹੜੀ ਇਸ ਤੋਂ ਬਾਅਦ ਤੁਹਾਨੂੰ ਦਿਖਾਉਣੀ ਆ, ਇਹਦਾ ਵੀ ਆ ਹਵਾਨਾ ਲੱਗ ਗਿਆ ਤਾਂ ਦੇਖ ਸਕਦੇ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹ ਕੋ ਵੀਰ ਜੀ ਬਾਰਾਂ ਲੀਟਰ ਦੁੱਧ ਤਿਆਰ ਜੀ।
ਅੱਛਾ, ਬੱਚਾ ਨਹੀਂ ਹੈਗਾ ਇਹਦਾ।
ਹਾਂਜੀ, ਬੱਚਾ ਨਹੀਂ ਇਹਦਾ ਵੀਰ ਜੀ ਹੈਗਾ।
ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਰੰਗ ਰੂਪ ਦੀ ਸਾਫ਼ ਆ। ਬਾਕੀ ਉਮੀਦ ਹੈ ਜਦੋਂ ਸੱਜਰ ਸੂਈ ਹੋਊਗੀ ਉਦੋਂ ਦੁੱਧ ਇਹਨੇ ਚੰਗਾ ਕੱਢਿਆ ਹੋਊਗਾ।
ਚੰਗਾ। ਹਾਂਜੀ ਹਾਂਜੀ ਵੀਰ ਜੀ।
ਹੱਬ ਦੀ ਆ ਜਿਹੜੀ ਪੂਰਾ ਗਾਂ ਵੈਟ ਤਿਆਰ ਕਰਨ ਵਾਲੀ ਆ।
ਬਾਕੀ ਕੱਦ ਕਾਠ ਪੱਖਾ ਵੀ ਜਵਾਨ ਆ ਤੇ ਥਣ ਵੀ ਚੰਗੇ ਗੈਪ ਤੇ ਲੱਗਾ ਆ। ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਤੇ ਵੀਰ ਜੀ ਪੈਂਤੀ ਹਜ਼ਾਰ ਜੀ, ਤੇ ਕਰਾ ਦਿਓ ਬਾਕੀ ਜੋ ਮਾਨ ਕਰਾਉਣਾ ਜੀ।
ਅੱਛਾ, ਆਪ ਹੀ ਕਰ ਦਿਓ, ਕਿੰਨੇ ਦੀ ਕਰ ਦੋਗੇ?
ਦੇ ਦਈਏ ਤੀਹ ਹਜ਼ਾਰ ਦੀ, ਛੱਡ ਦਾਂਗੇ ਵੀਰ ਜੀ, ਦੇ ਦਾਂਗੇ ਵੀਰ ਜੀ।
ਦੋ ਛੱਡ ਦਈਏ ਹੋਰ, ਅਠਾਈ ਹਜ਼ਾਰ ਦੀ ਦੇ ਦੋਗੇ ਹਨਾ? ਠੀਕ ਆ। ਤੇ ਆਹ ਜਿਹੜੀ ਜੇ
ਇਹ ਕੋਲ ਵੀਰ ਜੀ ਦੁੱਧ ਜਿਹੜਾ ਵਾ ਤੇਰਾਂ ਚੌਦਾਂ ਲੀਟਰ ਵਿੱਚ ਦੁੱਧ ਹੈਗਾ ਜੀ, ਪੱਕਾ ਪੱਕਾ ਵੀਰ ਜੀ, ਇੱਥੋਂ ਚੋ ਕੇ ਖੜਨਾ।
ਹੈਗਾ ਪੱਕਾ ਦੁੱਧ, ਤੋਰੋ ਫਿਰ ਇਹਨਾਂ ਵੀ। ਬੱਚਾ ਇਹਦਾ ਵੀ ਨਹੀਂ ਹੈਗਾ ਜਿਹੜਾ।
ਬੱਚਾ ਇਹਦਾ ਵੀ ਨਹੀਂ ਜੀ।
ਬਾਕੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਵਾ, ਭਾਰੇ ਪੱਲੇ ਦੀ ਇਹ ਵੀ। ਬਾਕੀ ਆ ਥਣ ਇਹਦੇ ਵੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹਦਾ ਮੁੱਲ ਤੇ ਵੀਰ ਜੀ ਪੈਂਤੀ ਜੇ, ਤੇ ਬੱਤੀ ਹਜ਼ਾਰ ਦੀ ਦੇ ਦਈਏ।
ਅੱਛਾ, ਹੋਰ ਕਰ ਦਈਏ ਮਨ, ਇੱਕੋ ਗੱਲ ਕਰ ਦਈਏ ਫਿਰ, ਬਰਾਬਰ ਹੀ ਕਰ ਦਈਏ ਦੋਵੇਂ।
ਕਰਾ ਦਿਓ ਵੀਰ ਜੀ, ਕਰ ਦਿਓ ਜੀ, ਕਰ ਦਿਓ ਵੀਰ ਜੀ, ਕਰ ਦਿਓ ਬਰਾਬਰ।
ਉਹ ਤੇ ਆ ਅਠਾਈ ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ ਹਨਾ।
ਠੀਕ ਹੈ, ਠੀਕ ਹੈ ਵੀਰ ਜੀ।
ਤੇ ਆਹ ਜਿਹੜੀ ਜੇ
ਹਾਂਜੀ, ਇਹਦਾ ਵੀ ਜੀ ਨਹੀਂ ਬੱਚਾ ਜੀ।
ਇਹ ਵੀ ਇਹ ਵੀ ਦੋਵੇਂ ਬੱਚੇ ਤੋਂ ਬਿਨਾਂ ਹੀ ਆ ਹਨਾ।
ਹਾਂਜੀ,
ਤੇ ਇਹ ਛੋਟੀਆਂ ਹੀ ਆ ਦੋਵੇਂ, ਨੋਰਮਲ ਜਿਹੇ ਕੱਦ ਦੀਆਂ ਵਾ। ਤੇ ਇਹਦੇ ਕੋਲ ਦੁੱਧ ਅੱਠ ਕਿੱਲੋ ਹੈਗਾ ਪੱਕਾ ਦੁੱਧ।
ਦੁੱਧ ਵੀਰ ਜੀ ਕੋਲ ਅੱਠ ਕਿਲੋ ਹੈਗਾ ਜੀ। ਹਾਂਜੀ, ਪੱਕਾ ਵੀਰ ਜੀ ਹੈਗਾ ਜੀ।
ਤੋਰੋ ਫਿਰ ਇਹਨੂੰ, ਆਜੋ ਲੈ ਆਓ। ਬਾਕੀ ਥਣ ਉਸ ਤਰ੍ਹਾਂ ਇਹਦੇ ਕੋਲ ਵੀ ਚੰਗਾ ਲੱਗਾ ਆ। ਹਾਂ ਦੇਖ ਸਕਦੇ ਥਣ ਇਹਦੇ ਵੀ ਲਾਗੇ ਦਾ।
ਇਹ ਸਾਈਡ ਵਿੱਚ ਜੀ ਇਹਦੀ ਇੱਕ ਘੱਟ ਜੇ, ਪਾਸਾ ਹੀ ਘੱਟ ਹੈ।
ਅੱਛਾ, ਪਾਸਾ ਹੀ ਘੱਟ ਆ।
ਹਾਂਜੀ ਹਾਂਜੀ ਹਾਂਜੀ
ਅੱਛਾ ਠੀਕ ਹੈ, ਇੱਕ ਪਾਸੇ ਦੁੱਧ ਪੂਰਾ ਤੇ ਇੱਕ ਪਾਸੇ ਘੱਟ ਆ ਹਨਾ।
ਇੱਕ ਪ- ਹਾਂਜੀ, ਇੱਕ ਪਾਸੇ ਅੱਧੇ ਅੱਧੇ ਥਾਂ ਜੀ।
ਠੀਕ ਆ।
ਹਾਂਜੀ, ਇਹਦਾ ਮੁੱਲ ਵੀਰ ਜੀ ਦੇ ਦੀ ਪੰਦਰਾਂ ਹਜ਼ਾਰ
ਤੇ ਇਹਦਾ ਫਿਰ ਮੁੱਲ ਬਾਰਾਂ ਦੀ ਦੇ ਦਈਏ।
ਦੇ ਦਾਂਗੇ ਵੀਰ ਜੀ।
ਅੱਛਾ, ਬਾਰਾਂ ਹਜ਼ਾਰ ਦੀ ਇਹ ਦੇ ਦੋਗੇ।
ਠੀਕ,
ਦੁੱਧ ਉਤਰ ਅੱਠ ਕਿੱਲੋ ਹੈਗਾ ਜੀ ਇਹਦੇ ਕੋਲ।
ਅੱਠ ਕਿਲੋ ਵੀਰ ਜੀ ਇੱਥੋਂ ਚਵਾ ਕੇ ਦੇਵਾਂਗੇ ਤੇ।
ਅੱਛਾ, ਇਹ ਆ ਵੀ ਚਲੋ ਕਿਸੇ ਦਾ ਚਾਹ ਪਾਣੀ ਦਾ ਸਾਰੀ ਜਾਊਗੀ।
ਹਾਂਜੀ,
ਥਣ ਇਹਦੇ ਇੱਕ ਪਾਸੇ ਦੇ ਅੱਧੇ ਅੱਧੇ ਆ ਤੇ ਇੱਕ ਪਾਸੇ ਦੇ ਪੂਰੇ ਆ। ਤੇ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਵੀਰ ਜੀ ਨੌ ਲੀਟਰ ਦੁੱਧ ਹੈਗਾ ਜੀ।
ਅੱਛਾ ਠੀਕ।
ਹਾਂਜੀ,
ਤੇ ਬੱਚਾ ਇਹਦਾ ਵੀ ਨਹੀਂ ਹੈਗਾ ਹਨਾ?
ਬੱਚਾ ਇਧਰ ਨਹੀਂ ਹੈਗਾ। ਤੇ ਵੀਰ ਜੀ ਉਹ ਮੈਨੂੰ ਜਦੋਂ ਕੋਲ ਲੈਂਦੀ, ਉਹਨਾਂ ਘਰ ਵਾਲਿਆਂ ਕਿਹਾ ਵੀ ਸਾਨੂੰ ਮਹੀਨਾ ਹੋਇਆ ਕਰਾਈ ਨੂੰ, ਤੇ ਮੈਂ ਲਿਆ ਕੇ ਵੀਰ ਜੀ ਚੈੱਕ ਕਰਾਈ ਆ, ਤੇ ਡਾਕਟਰ ਨੇ ਮੈਨੂੰ ਸ਼ੱਕ ਕੇ ਦੱਸੀ ਆ, ਤੇ ਕਹਿੰਦਾ ਵੀ ਦਸ ਕੁ ਦਿਨਾਂ ਨੂੰ ਚੈੱਕ ਕਰਾ ਲਓ, ਗਾਂ ਹੈ ਸੂਣ ਵਾਲੀ ਹੈ।
ਅੱਛਾ ਅੱਛਾ,
ਆਪਾਂ ਜਿੱਦਾਂ ਲਿਆਂਦੀ ਇਦਾਂ ਦੇਣੀ ਆ ਜੀ, ਆਪਾਂ ਤੋਕੜਾ ਹੀ ਦੇਣੀ, ਨਿਕਲੇ ਨਾ ਨਿਕਲੇ।
ਠੀਕ ਆ। ਅਗਲੇ ਦੀ ਨਿਕਲੇ ਨਾ ਨਿਕਲੇ ਉਹ ਅਗਲੇ ਦੀ ਕਿਸਮਤ ਹੈ ਨਾ।
ਹਾਂਜੀ ਹਾਂਜੀ, ਨੌ ਕਿਲੋ ਵਿੱਚ ਹੀ ਹੈਗਾ ਜੀ।
ਹੁਣ ਨੌ ਕਿੱਲੋ ਦੁੱਧ ਹੈਗਾ ਜੇ। ਠੀਕ ਹੈ ਜੀ, ਤੋਰ ਦੋ ਫਿਰ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਤੇ ਵਿੱਚ ਜੀ ਆਪਾਂ ਕਰਦੇ ਜੇ ਪੰਜੀ ਹਜ਼ਾਰ ਰੁਪਈਆ, ਦੋ ਹਜ਼ਾਰ ਰੁਪਈਆ ਛੱਡ ਦਾਂਗੇ।
ਅੱਛਾ, ਦੋ ਨਾ ਛੱਡੀਏ ਫਿਰ, ਪੰਜ ਛੱਡ ਦਈਏ ਇਹਦਾ ਵੀ।
ਹਾਂਜੀ, ਛੱਡ ਦਾਂਗੇ ਵੀਰ ਜੀ, ਦੇ ਦਾਂਗੇ ਦੇ ਦਾਂਗੇ ਵੀਰ ਜੀ ਵੀਹ ਹਜ਼ਾਰ।
ਅੱਛਾ, ਇਹ ਵੀਹ ਹਜ਼ਾਰ ਦੀ ਦੇ ਦੋਗੇ ਹਨਾ? ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਇਹ ਵੀਰ ਜੀ, ਇਹ ਵੀ ਜਿਹੜੀਆਂ ਸੂਈਆਂ ਆਪਣੀ ਚਵਾਈ ਖੜ ਕੇ ਤੇ ਆਪਣੇ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਵੀਰ ਜੀ ਖੜੋ ਜੀ।
ਤਸੱਲੀ ਕਰਕੇ ਜਿਹੜੀਆਂ ਵਾ, ਸਾਡੀ ਵੀ ਬੇਨਤੀ ਇਹੀ ਆ ਵੀ ਇੱਥੇ ਆ ਕੇ ਆਪਣੀਆਂ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ ਜੀ।